ਲਾਈ ਵੀ ਨਾ ਗਈ ਤੇ ਨਿਭਾਈ ਵੀ ਨਾ ਗਈ, ਆ ਮਿਹਣੇ ਮਾਰਦਾ ਜਹਾਨ ਮੈਨੂੰ ਸਾਰਾ, ਤੇਰੀ ਮੇਰੀ ਓ ਟੁੱਟ ਗਈ ਸੋਹਣੀਏ।
ਆ ਜਾਓ,
ਨੀ ਜਿਵੇਂ ਟੁੱਟਦਾ ਅੰਬਰ ਦਾ ਤਾਰਾ।
ਖਿੱਚ ਕੇ ਤਾੜੀ ਮੇਰਾ ਵੀਰ। ਸ਼ੁਕਰੀਆ ਮੇਰੀਆਂ ਬੱਚੀਆਂ ਦਾ ਬਾਈ, ਜਿਉਂਦੀਆਂ ਰਹੋ। ਓਏ ਹੋਏ ਹੋਏ, ਇੱਕ ਵਾਰੀ ਇਹ ਬੱਚਿਆਂ ਲਈ ਤਾੜੀ ਜ਼ਰੂਰ ਮਾਰਿਓ ਸਾਰੇ ਭਰਾ ਜਿਹੜੇ ਖੜੇ ਆ। ਇੱਕ ਵਾਰੀ ਮੇਰੇ ਲਈ ਚਾਹੇ ਘੱਟ ਮਾਰਿਓ, ਪਰ ਇਹਨਾਂ ਲਈ ਜ਼ਰੂਰ ਮਾਰਿਓ ਖਿੱਚ ਕੇ ਯਾਰ। ਇਹ ਹੈ ਤੂੰ ਸਾਰਿਆਂ ਨੂੰ ਵੰਡ ਲਈ ਜਗ੍ਹਾ। ਡਰੈਗਨ ਅਕੈਡਮੀ ਲੁਧਿਆਣੇ ਵਾਲੇ ਭਾਜੀ, ਬਹੁਤ ਬਹੁਤ ਮੁਬਾਰਕਾਂ ਤੁਹਾਨੂੰ, ਬੜੇ ਕਿਊਟ ਬੱਚੇ ਆ ਯਾਰ। ਪੰਜਾਬ 'ਚ ਮੇਲੇ ਤੇ ਪਹਿਲੀ ਵਾਰੀ ਹੋਇਆ, ਜਦੋਂ ਬਾਹਰ ਅੰਦਰ ਜਾਂਦੇ ਨਾ ਕਿਤੇ, ਉੱਥੇ ਬੱਚੇ ਆ ਜਾਂਦੇ ਆ, ਇੱਥੇ ਬੱਚੇ ਪਹਿਲੀ ਵਾਰੀ ਆ। ਪਰ ਇਹਨਾਂ ਦਾ ਹੌਸਲਾ ਅਫਜ਼ਾਈ ਤੁਸੀਂ ਤਾੜੀਆਂ ਮਾਰ ਕੇ ਕਰਦਿਆ ਕਰੋ, ਬੜੀ ਵੱਡੀ ਬੱਚਿਆਂ ਨੂੰ ਹੌਸਲਾ ਮਿਲਦਾ ਹੈ। ਅੱਜ ਕੱਲ੍ਹ ਦੀ ਯੂਥ ਨੂੰ ਇਹ ਜਿਹੜਾ ਆਪਾਂ ਮੋਟੀਵੇਸ਼ਨ ਦਿੰਦੇ ਹਾਂ ਨਾ, ਬਹੁਤ ਜ਼ਰੂਰੀ ਹੈ। ਜਿਉਂਦੇ ਰਹੋ ਬੱਚਾ, ਬਾਬਾ ਜੀ ਤੁਹਾਨੂੰ ਚੜ੍ਹਦੀ ਕਲਾ 'ਚ ਰੱਖਣ। ਬਾਬਾ ਜੀ ਨੂੰ ਹਰ ਸਾਲ ਬੁਲਾਉਣਾ ਹੈ ਔਰ ਇਹਨਾਂ ਦੀ ਪਰਫਾਰਮੈਂਸ ਵੱਖਰੇ ਤਰੀਕੇ ਨਾਲ ਕਰਾਉਣੀ ਆਪਾਂ, ਠੀਕ ਹੈ? ਇਹਨਾਂ ਨੂੰ ਸਪੈਸ਼ਲ ਟਾਈਮ ਨਹੀਂ, ਕਲਾਕਾਰ ਨਾਲ ਵੀ ਟਾਈਮ ਮਿਲਿਆ ਕਰ ਚਾਹੀਦਾ। ਨਹੀਂ ਨਹੀਂ ਨਹੀਂ, ਸਾਰਾ ਨਹੀਂ ਦੇਣਾ ਸੀ ਕੋਈ ਕੋਈ ਸਾਰੇ ਕਲਾਕਾਰ ਜਿਹੜੇ ਆਹ ਖੰਜਰ ਹੈ ਨਾ।
ਓਏ ਅਸੀਂ ਸਭ ਜਾਣਦੇ ਆ, ਨੀ ਅਸੀਂ ਸਭ ਜਾਣਦੇ ਆ।
ਆ ਜਾ, ਆ ਜਾ, ਫੋਟੋ ਕਰ ਲਾ। ਸਾਰੇ ਗਾਣੇ ਸੁਣਾ ਕੇ ਜਾਊਂ ਬਾਈ ਤੁਹਾਨੂੰ ਸਾਰੇ ਯਾਰ। ਨਹੀਂ, ਇਹਨਾਂ ਨੂੰ ਸਟੇਜ ਤੇ ਪਾ ਦਿਓ, ਇੱਥੇ ਥੱਲੇ ਨਹੀਂ ਛੱਡਣਾ। ਇੱਕ ਮੇਰਾ ਗਾਣਾ ਆਇਆ ਸੀ, ਜਿਹੜੇ ਭਰਾ ਸ਼ਰਾਬ ਪੀਂਦੇ ਆ, ਪੈਗ ਸ਼ੈਗ ਲਾਉਂਦੇ ਆ, ਕਿਹੜੇ ਕਿਹੜੇ ਲਾਉਂਦੇ ਆ? ਇਹ ਭੈਣਾਂ ਦੱਸਣਗੀਆਂ ਕਿ ਕਿਹੜਾ ਭੈਣਾਂ ਦੇ ਘਰ ਵਾਲੇ ਮਾੜਾ ਮਾੜਾ ਪੈਗ ਲਾਉਂਦੇ ਆ, ਮਾੜਾ ਦੱਸਿਓ ਭਾਈ ਹੱਥ ਉੱਪਰ ਕਰਕੇ। ਸਿਰਫ ਦੋ ਹੀ। ਸੋ ਤਾੜੀ ਮਾਰ ਦਿਓ, ਸਾਰਾ ਪਿੰਡ ਸੋਫੀ ਆਪਣਾ, ਤਾੜੀ ਮਾਰ ਦਿਓ ਜੀ। ਗੱਲ ਇਹ ਹੈ ਜੀ, ਇੱਕ ਆਰਟਿਸਟ ਹੋਣ ਦੇ ਨਾਂ ਤੇ ਮੈਂ ਕਹੂੰਗਾ, ਜੇ ਨਸ਼ਾ ਕਰਨਾ ਤੇ ਮਾਂ-ਬਾਪ ਦੀ ਇੱਜ਼ਤ ਦਾ ਕਰੋ, ਆਪਣੀਆਂ ਭੈਣਾਂ ਨੂੰ ਪੜ੍ਹਾਉਣ ਦਾ ਕਰੋ, ਆਪਣੇ ਭਰਾ ਨੂੰ ਅੱਗੇ ਵਧਾਉਣ ਦਾ ਕਰੋ, ਤਾਂ ਕਿ ਮਾਂ-ਬਾਪ ਨੂੰ ਮਾਣ ਹੋਵੇ ਯਾਰ ਸਾਡੇ ਤੇ। ਤੇ ਨਹੀਂ ਤੇ ਕੰਧਾਂ ਤੇ ਲੱਗੀਆਂ ਫੋਟੋਆਂ ਦੇ ਵਿੱਚ ਨਾ ਮਾਂ ਬੋਲਦੀ ਤੇ ਨਾ ਬਾਪ ਬੋਲਦਾ। ਫਿਰ ਆਪਾਂ ਕਹੀ ਜਾਂਦੇ ਯਾਰ ਐਵੇਂ ਨਸ਼ੇ ਪੱਤੇ ਜ਼ਿੰਦਗੀ ਗਾਲਤੀ, ਤੇ ਜਦੋਂ ਮਾਂ ਕੋਲ ਸੀ ਉਹਨੂੰ ਪਿਆਰ ਹੀ ਨਹੀਂ ਕੀਤਾ ਗਿਆ। ਖਿੱਚ ਕੇ ਤਾੜੀ ਆਪਣੀ ਆਪਣੀ ਮਾਂ-ਬਾਪ ਲਈ। ਕਸੂਰ।
ਥੋੜੀ ਰਿਵਰਬ ਦੇ ਕੇ ਰੱਖੀ।
ਮੇਰਾ ਕਸੂਰ ਤੇ ਦੱਸ ਦੇ, ਕਿਉਂ ਹੋਏ ਦੂਰ ਤੇ ਦੱਸ ਦੇ। ਬਦਲ ਗਿਆ ਏ ਸੱਚਮੁੱਚ ਹੀ ਜਾਂ ਮੈਨੂੰ ਹੀ ਸਤਾਉਣਾ ਏ? ਵੇ ਮੇਰੇ ਮਰਨੇ ਤੇ ਰੋਵੇਂਗਾ, ਵੇ ਜਿਉਂਦੀ ਨੂੰ ਰਵਾਉਣਾ ਏ। ਵੇ ਮੇਰੇ ਮਰਨੇ ਤੇ ਰੋਵੇਂਗਾ, ਵੇ ਜਿਉਂਦੀ ਨੂੰ ਰਵਾਉਣਾ ਏ। ਸਾਨੂੰ ਪਤਾ ਅਸੀਂ ਤੈਨੂੰ ਚੰਗੇ ਲੱਗਦੇ ਨਹੀਂ।
ਓ ਮੇਰਾ ਭਰਾ, ਲਵ you, love you. ਆ ਜਾ ਥੱਲੇ, ਉੱਪਰ ਹੀ ਆ ਜਾ ਯਾਰ।
ਵੇ ਤੈਨੂੰ ਆਉਂਦੇ ਨਾ ਖਿਆਲ ਸਾਡੇ ਲੱਗਦੇ ਨਹੀਂ। ਵੇ ਫਿਰ ਲੱਭੇਗਾ ਲੋਕਾਂ ਨੂੰ, ਵੇ ਫਿਰ ਲੱਭੇਗਾ ਲੋਕਾਂ ਨੂੰ, ਸਾਡਾ ਹੋ ਕੇ ਦੱਸੇਗਾ।
ਸ਼ੁਕਰੀਆ ਬਾਈ, ਸਾਰੇ ਕਲਾਕਾਰ ਹੀ ਹੋ ਤੁਸੀਂ।
ਅਸੀਂ ਕਿੰਨਾ ਤੈਨੂੰ ਚਾਹਿਆ,
ਇੱਕ ਵਾਰ ਸਾਰੇ ਜਣੇ ਬੋਲ ਦਿਓ।
ਅਸੀਂ ਕਿੰਨਾ ਤੈਨੂੰ ਚਾਹਿਆ, ਵੇ ਰੋ ਰੋ ਕੇ ਦੱਸੇਗਾ।
Thank you by, photo ਬਹੁਤ ਸੋਹਣੀ ਬਣਾ ਲਿਆ ਤੂੰ, ਇੰਨੇ ਸੋਹਣੇ ਹੈ ਤੇ ਹੈ ਨਹੀਂ ਅਸਲੀ ਯਾਰ। ਅੱਛਾ, ਵੀਰ ਲਈ ਤਾੜੀ ਮਾਰ ਦਿਓ ਯਾਰ, ਬੜੀ ਸੋਹਣੀ ਫੋਟੋ ਡੈਵੀ ਭਾਜੀ। ਅੱਛਾ, ਦੀਪ ਟੈਟੂ ਖੰਨਾ ਤੋਂ, ਮੇਰੇ ਭਰਾ ਲਈ ਤਾੜੀ ਮਾਰ ਦਿਓ ਇੱਕ ਵਾਰੀ ਯਾਰ। ਸ਼ੁਕਰੀਆ ਵੀਰ ਦਾ, ਬਹੁਤ ਸੋਹਣੀ ਪੇਂਟਿੰਗ ਬਣਾਈ ਹੈ ਬਾਈ। ਸੱਚੀ ਕਹਿਣਾ ਡੈਵੀ ਭਾਜੀ, ਕਈ ਵਾਰ ਫੋਟੋ ਦੇਖ ਕੇ ਲੱਗਦਾ, ਫਿਲਟਰ ਦੇਖ ਕੇ ਬੰਦਾ ਲੱਗਦਾ ਵੀ ਯਾਰ ਹੁਣ ਰੰਗ ਗੋਰਾ ਹੋ ਗਿਆ, ਪਰ ਫੇਰ ਫੇਰ ਜਦੋਂ ਬਾਹਰ ਜਾਂਦੇ ਫੇਰ ਉਹੋ ਜਿਹੇ ਰੰਗ ਹੋ ਜਾਂਦੇ। ਮਿਹਰਬਾਨੀ ਬਾਈ, ਸ਼ੁਕਰੀਆ, ਤੇਰਾ ਗਿਫਟ ਦਿਲ ਮੱਥੇ।